ਨਾਮ ਲੋ ਹਬਾਈ ਮੈਨੂੰ ਸਿਰਫ ਇਹ ਪੰਨੋਦਰ ਕਰਨਾ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮੈਂ ਸਿਰਫ ਅੱਜ ਗ੍ਰੰਦੀ ਸਿੰਘਾਂ ਦੇ ਇੱਥੇ ਇੰਟਰਵਿਊ ਹੈ ਮੈਂ ਉਸ ਖੋਤ ਵਿੱਚ ਭਾਗ ਲੈਣ ਵਾਸਤੇ ਆਇਆ ਹਾਂ ਕਿ ਹੋਰ ਕੋਈ ਐਕਟੀਵਿਟੀ ਕੀ ਹੋ ਰਹੀ ਹੈ ਮੈਨੂੰ ਇਹਦੇ ਬਾਰੇ ਹੋਰ ਨਹੀਂ ਪਤਾ ਜਰਵਾਹਤ ਲੈ ਕਰਨ ਖਾਦੇ ਤਾਂ ਮੈਂ ਕਰਾਂਗਾ ਸਿੰਘ ਸਾਹਿਬ ਨਹੀਂ ਜਾਣਦੇ ਕਿ ਜੋ ਜਾਣਦੇ ਕੋਈ ਤੂੰ ਆਪਣਾ ਫੇਸਟ ਕਰ ਜਾ ਭਾਰਤ ਦੇ ਵਿੱਚ ਆਰੀ ਆਰੀ ਦਾ ਪਿਛਲੇ ਕੁਝ ਸਾਲਾਂ ਤੋਂ ਨੂੰ ਹੀ ਪਾਈ ਦੀ ਸਰਕਾਰਾਂ ਨੇ ਕਿੰਨੇ ਵੀ ਤੀਰਥ ਸਥਾਨ ਹੈ ਉੱਥੇ ਵਿਕਾਸ ਦੇ ਨਾਂ ਦੇ ਉੱਤੇ ਪੈਸਾ ਕਿ ਕਿੰਨੇ ਤੀਰਥ ਸਥਾਨ ਹੈ ਯਾਰ ਮਾਈਕ ਨਹੀਂ ਅੰਦਰ ਖੜੇ ਗੱਲੋ ਤਾਂ ਮੈਂ ਹੈਲੋ ਪੂਰੇ ਸਪਲੇਸ ਦੇ ਰਹੇ ਆ ਉਹ ਬਣ ਗਏ ਆ ਥੋੜੇ ਲੋਕ ਜਿਹੜੇ ਪਿਸਟ ਸਪੌਟ ਸਮਝਣ ਲੱਗ ਪਏ ਆ ਮੈਂ ਸਮਝਦਾ ਹਾਂ ਕਿ ਜਿੰਨੇ ਵੀ ਭਾਰਤ ਦੇ ਵਿੱਚ ਥਾਲਾ ਚਾਹੇ ਉਹ ਮੰਦਿਰ ਹੈ ਚਾਹੇ ਉਹ ਗੁਰਦੁਆਰਾ ਹੈ ਚਾਹੇ ਉਹ ਚਰਚਾ ਹੈ ਉਹ ਮਸੀਤਾ ਨੇ ਇਹ ਪਿਕਨਿਕ ਸਪੌਟ ਨਹੀਂ ਆ ਇਹ ਆਸਥਾ ਦੇ ਕੇਂਦਰ ਹੁੰਦੇ ਆ ਸ਼ਰਧਾ ਦੇ ਕੇਂਦਰ ਹੁੰਦੇ ਆ ਖਾਸ ਤੌਰ ਦੇ ਉਤੇ ਜੇ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਬਾਰੇ ਗੱਲ ਕਰੀਏ ਤਾਂ ਇਹ ਸਿਰਫ ਤੇ ਸਿਰਫ ਰੋਹਾਨੀਅਤ ਦਾ ਕੇਂਦਰ ਹੈ ਆਸਥਾ ਦਾ ਕੇਂਦਰ ਹੈ ਟੂਰਿਸਟ ਪਲੇਸ ਜਿਹੜਾ ਹੈ ਬਿਲਕੁਲ ਨਹੀਂ ਹੈ ਇਹ ਇੱਥੇ ਜਿੰਨੇ ਵੀ ਆਉਂਦੇ ਨੇ ਉਹਨਾਂ ਨੂੰ ਐਜ਼ ਏ ਟੂਰਿਸਟ ਨਹੀਂ ਹੋਣਾ ਚਾਹੀਦਾ ਐਜ਼ ਏ ਤੀਰਥ ਯਾਤਰੀ ਹੋਣਾ ਚਾਹੀਦਾ ਭਾਵਨਾ ਨਾਲ ਦਰਸ਼ਨ ਕੀਤੇ ਉਹ ਕਿਸੇ ਵੀ ਸਥਾਨ ਉਹ ਹੀ ਚਾਹੀਦਾ ਚਾਹੇ ਮੰਦਿਰ ਹੋਵੇ ਮਸਜਿਦ ਹੋਵੇ ਬਸ ਇਹ ਯਾਤਰੀ ਭੀ ਕੇ ਜਾਣਾ ਚਾਹੀਦਾ ਆਸਥਾ ਰੱਖ ਕੇ ਜਾਣਾ ਚਾਹੀਦਾ ਹੈ ਭਾਵਨਾ ਨਾਲ ਜਾਣਾ ਚਾਹੀਦਾ ਐਜ਼ ਏ ਪਿਕਨਿਕ ਸਪੌਟ ਜਿਹੜਾ ਸਮਝ ਕੇ ਜਾਣਾ ਜਿਹੜਾ ਸਮਝ ਕੇ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਇਹ ਫਾਜ਼ਰਬ ਨਹੀਂ ਹੈ ਠੀਕ ਨਹੀਂ ਹੈ ਇਸ ਕਰਕੇ ਮੈਂ ਇਹੋ ਅਪੀਲ ਕਰਦਾ ਹਾਂ ਜਿਹੜੇ ਸਿੱਖ ਨੇ ਉਹਨਾਂ ਨੂੰ ਵੀ ਔਰ ਖਾਸ ਤੌਰ ਤੇ ਜਿਹੜੇ ਗੈਰ ਸਿੱਖ ਸੱਚਖੰਦ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਆਉਂਦੇ ਨੇ ਉਹਨਾਂ ਨੂੰ ਇਹੋ ਜਿਹੀ ਅਪੀਲ ਕਰਦੇ ਆ ਕਿ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਪੁਰਸਪਲੇਸ ਤੇ ਹੈ ਬਿਲਕੁਲ ਨਹੀਂ ਹੈ ਇਹ ਆਸਥਾ ਦਾ ਕੇਂਦਰ ਹੈ ਸ਼ਰਧਾ ਦਾ ਕੇਂਦਰ ਹੈ ਇਹ ਬੰਦਗੀ ਦਾ ਘਰ ਹੈ ਭਗਤੀ ਦਾ ਘਰ ਹੈ ਇਹ ਰੋਹਾਨੀਅਤ ਦਾ ਕੇਂਦਰ ਹੈ ਇੱਥੇ ਸ਼ਰਧਾ ਭਾਵਨਾ ਦੇ ਨਾਲ ਆਉਣਾ ਚਾਹੀਦਾ ਹੈ ਸ਼ਰਧਾ ਭਾਵਨਾ ਦੀ ਸਵਾਦ ਤੁਸੀਂ ਕਹਿ ਗਏ ਆਪਣੀ ਨਿਰਦੇਸ਼ਕਾਰ ਹੋਣਾ ਨੂੰ ਹੀ ਪ੍ਰਧਾਨ ਬਣਾ ਦੇਣਾ ਚਾਹੀਦਾ ਇਸ ਤੇ ਤੁਹਾਡਾ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਰਾਸੀ ਜਮਾਤ ਹੈ ਇਹ ਕਿਸੇ ਵੀ ਕੀਮਤ ਤੇ ਕਦੇ ਵੀ ਤੋਫਾੜ ਨਹੀਂ ਹੋਣੀ ਚਾਹੀਦੀ ਜੇ ਇਸ ਕਿਸਮ ਦੇ ਕਿਤੇ ਨਾ ਕਿਤੇ ਲੀਡਰ ਦੇ ਵਿੱਚ ਮਤਭੇਦ ਹੋ ਬੜਿਆ ਤਾਂ ਜਿਹੜੇ ਪਾਰਟੀ ਦੇ ਵਿੱਚ ਸਿਆਣੇ ਜਿਹੜੇ ਦੋਨਾਂ ਪਾਸੇ ਜਿਹੜੇ ਲੀਡਰ ਹੈ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਬੰਦ ਕਮਰਾ ਬੈਠਣ ਜਿਹੜੇ ਵੀ ਤੁਹਾਡੇ ਮੁੱਟੇ ਆਪਸ ਦੇ ਵਿੱਚ ਕੋਈ ਮਤ ਭੇਦ ਹੈ ਕੋਈ ਸਿਧਾਂਤਕ ਹੈ ਗੈਰ ਸਿਧਾਂਤਕ ਹੈ ਜਿੰਨੇ ਵੀ ਮਤ ਪਿੰਦਾ ਆਪਸ ਵਿੱਚ ਬੈਠ ਕੇ ਸੁਲਝਾਉਣਾ ਪਾਰਟੀ ਦਾ ਦਫਾਰੂ ਜਿਹੜਾ ਹੈ ਇਹ ਬਹੁਤ ਮੰਨਪੱਖ ਹੈ ਪਾਰਟੀ ਤੋਂ ਪਾਰ ਨਹੀਂ ਹੋਣੀ ਚਾਹੀਦੀ ਕਿਉਂਕਿ ਸਿੱਖਾਂ ਦੀ ਰਾਸੀ ਜਮਾਤ ਹੈ ਸਿੱਖਾਂ ਦੀ ਰਾਸੀ ਜਮਾਤ ਦੇ ਵਿੱਚ ਦਖਲ ਪੈਣਾ ਜਿਹੜਾ ਇਹ ਬਹੁਤ ਗਲਤ ਕਰਦਾ ਹੈ ਜੀ ਸਾਹਿਬ ਅੰਮ੍ਰਿਤਪਾਲ ਜੀ ਜਿਹੜੀ ਇਹ ਕਰਦਾ ਤੁਹਾਨੂੰ ਕੋਈ ਹੋਣੀ ਹੋਊਗੀ ਕਿ ਅਜੇ ਤੱਕ ਕੋਈ ਆਪ੍ਰੋਚ ਜਿਹੜੀ ਹੈ ਉਹ ਯੂਅਰ ਫੋਨ ਆ ਗਿਆ ਫੇਰ ਚਲੋ ਜੇ ਤੁਹਾਨੂੰ ਕਹਿੰਦਾ ਆਹ ਕਾਲ ਫੇਰ ਅਲਿਸ਼ਤ ਕਰੀਏ ਕੋਈ ਆਪ੍ਰੋਚ ਕਰਦੀ ਹੈ ਫਿਰ ਵਿਚਾਰ ਕੀਤਾ ਜਾ ਸਕਦਾ ਹੈ ਵਰਨਾ ਘੜਿਆਂ ਦੇ ਵਿੱਚ ਰਾਜਨੀਤੀ ਕਰਨੀ ਜਾਂ ਘੜਿਆਂ ਦੀ ਰਾਜਨੀਤੀ ਕਰਨੀ ਬਹੁਤੀ ਸਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਹਲੇ ਤੋਂ ਘੜਿਆਂ ਦਾ ਨਾਮ ਕਰਨਾ ਚਾਹਦੇ ਹੋਈ ਕਿਵੇਂ ਦੇਖ ਰਹੇ ਹੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾ ਹੀ ਸੋਚਾਈ ਗਈ ਹੈ ਉਹ ਹਲੇ ਵੀ ਜੇਲ੍ਹ ਚ ਬੰਦ ਨੇ ਉਧਰੋਂ ਕਈ ਉਹਨਾਂ ਦੇ ਪੰਥਕ ਜਿਹੜੇ ਲੀਡਰ ਨੇ ਉਹਨਾਂ ਨੇ ਡੇਰਾ ਬਾਬਾ ਨਾਨਕ ਤੋਂ ਚੋਣ ਲੜਨ ਦਾ ਨਾਮ ਕਰ ਦਿੱਤਾ ਬਰਨਾਲਾ ਤੋਂ ਚੋਣ ਲੜਨ ਦਾ ਨਾਮ ਕਰ ਦਿੱਤਾ ਉਸ ਤੋਂ ਤੋਂ ਕਿਹਨੇ ਕਿਤੇ ਭਾਰਤ ਸਰਕਾਰ ਜਿਹੜੀ ਹੈ ਥੋੜੇ ਮਾਫਤਾਂ ਦਿੰਦੀ ਹੈ ਭਾਰਤ ਦੇ ਦੂਜੇ ਸੂਬਿਆਂ ਦੇ ਵਿੱਚ ਐਨਐਸਏ ਦਾ ਵਿਧਾਨ ਹੋ ਰਿਹਾ ਤੇ ਪੰਜਾਬ ਦੇ ਵਿੱਚ ਐਨਐਸਏ ਦਾ ਵਿਧਾਨ ਹੋ ਰਿਹਾ ਹੈ। ਪਰ ਪੰਜਾਬ ਦੇ ਵਿੱਚ ਜਿੰਨਾ ਮਰਜੀ ਸਮਾਜ ਜਿਹੜੇ ਸਿੱਖ ਨੌਜਵਾਨਾਂ ਦੇ ਉੱਤੇ ਖਾਸ ਤੌਰ ਤੇ ਉੱਤੇ ਐਨਐਸਏ ਵਧਾਉਣਾ ਚਾਹੁੰਦੇ ਤੇ ਸਰਕਾਰਾਂ ਜਿਹੜੀਆਂ ਵਿਧਾਈ ਜਾਂਦੀਆਂ ਇਹ ਗੈਰਕਾਨੂੰਨੀ ਵੀ ਹੈ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਵੀ ਹੈ। ਇਹ ਬਹੁਤ ਔਰ ਦੋਨਾਂ ਧੜਿਆਂ ਦੇ ਲੀਡਰ ਕਮਰਾ ਬੈਠ ਕੇ ਆਪਸ ਦੇ ਵਿੱਚ ਬੈਠ ਕੇ ਸਿੱਧੀ ਬੰਦੇ ਨੂੰ ਜਿਵੇਂ ਕੀ ਕਹਿਣਾ ਕਿ ਨਰਸਿੰਗ ਸੈਣੀ ਤੇ ਆਉਂਦੇ ਨੇ ਔਰ ਇਹ ਕਹਿੰਦੇ ਨੇ ਕਿ ਕਿ ਤੁਸੀਂ ਹਮੇਸ਼ਾ ਹੀ ਦੇ ਵਿੱਚ ਪੰਜਾਬ ਦੇ ਕੋਲ ਵਾਧੂ ਪਾਣੀ ਕਿਹੜਾ ਹੈ ਬਿਲਕੁਲ ਨਹੀਂ ਹੈ ਪੰਜਾਬ ਦੀ ਇਹ ਦਰਿਆ ਜਿਹੜੇ ਆ ਉਹ ਸੁੱਕ ਰਹੇ ਆ ਪੰਜਾਬ ਦੇ ਦਰਦੀ ਦਾ ਪਾਣੀ ਹੈ ਇਹ ਵੀ ਨਹੀਂ ਆ ਅੱਗੇ ਨਹੀਂ ਉਹ ਯਾਰ ਬੰਦਾ ਠੰਡ ਯਾਰ ਵਿੱਚ ਕਰਾ ਦਿੱਤੇ ਆ ਪੰਜਾਬ ਦੇ ਕੋਲ ਇਸ ਵੇਲੇ ਜਿਹੜਾ ਵਾਧੂ ਪਾਣੀ ਬਿਲਕੁਲ ਨਹੀਂ ਹੈ ਪਹਿਲਾਂ ਪੰਜਾਬ ਦੀਆਂ ਫਸਲਾਂ ਨੇ ਉਹ ਪਾਣੀ ਤੋਂ ਬਿਨਾਂ ਜਿਹੜੀਆਂ ਅੱਜ ਅਸੀਂ ਦੇਖਦੇ ਬਰਬਾਦ ਜਿਹੜਾ ਪੰਜਾਬ ਨੂੰ ਲੈ ਕੇ ਡੋਬ ਰਿਹਾ ਹੈ ਤੇ ਸਾਨੂੰ ਵੀ ਜਿਹੜਾ ਕੁਝ ਨਾ ਕੁਝ ਪਾਣੀ ਨੂੰ ਬਚਾਉਣ ਦੀ ਜਿਹੜੀ ਹੈ ਉਹ ਸਮਝ ਰੱਖਣੀ ਚਾਹੀਦੀ ਹੈ ਝੋਨੇ ਵਾਲੀਆਂ ਫਸਲਾਂ ਜਿਹੜੀਆਂ ਪੰਜਾਬ ਲਈ ਮਾਰੂ ਹੈ ਔਰ ਜਿਹੜੀਆਂ ਪਾਣੀ ਲਈ ਮਾਰੂ ਬਹੁਤ ਖਪਤ ਕਰਦੀਆਂ ਇਸ ਤੋਂ ਇਲਾਵਾ ਇੰਡਸਟਰੀ ਜਿਹੜੀ ਹੈ ਉਹ ਬਹੁਤ ਪਾਣੀ ਜਿਹੜੀ ਹੈ ਉਹ ਪੀਂਦੀ ਹੈ ਤੇ ਪਾਣੀ ਨੂੰ ਗੰਦਲਾ ਵੀ ਕੀਤਾ ਜਾ ਰਿਹਾ ਅੱਜ ਪਾਣੀ ਨੂੰ ਬਚਾਉਣ ਦੀ ਬਹੁਤ ਲੋੜ ਹੈ ਪੰਜਾਬ ਜਿਹੜੇ ਵਿੱਚ ਵਾਧੂ ਪਾਣੀ ਹੋਏਗਾ ਮੇਰੀ ਵਿਚਾਰਕੀ ਤੇ ਜਸੂਨ ਮੰਗਣੀ ਹੈ ਹੁਣ ਮੰਗ ਲੱਗੀ ਹੈ ਤੁਹਾਨੂੰ ਲੱਗਦਾ ਵੀ ਵਾਕੇ ਕੱਲ ਜਾਉ ਤਾਂ ਦਲਦੀਆਂ ਹੋਈਆਂ ਨੇ ਮੈਨੂੰ ਨਹੀਂ ਪਤਾ ਗਲਤੀਆਂ ਹੋਈਆਂ ਨੇ ਨਹੀਂ ਹੋਈਆਂ ਉਹ ਤਾਂ ਲੀਡਰ ਸਾਹਿਬਾਂ ਜਾਣਦੇ ਆ ਮੈਂ ਇਹ ਕਹਿਣਾ ਹੈ ਕਿ ਧਰਮਾ ਉਹ ਬੋਲ ਦੱਸਣ ਗਿਆ ਕਿ ਕੀ ਗਲਤੀ ਦੀ ਕੀ ਗਲਤੀ ਕੀ ਕੀ ਇਸ ਤਰ੍ਹਾਂ ਜੇਕਰ ਤੁਹਾਡੇ ਦਾ ਅਪਰੋਚ ਹੋਣੀ ਹੈ ਜੇਕਰ ਤੁਹਾਡੇ ਦਾ ਅਪਰੋਚ ਹੋਣੀ ਹੈ ਸੂਚੀ ਪਾਰਟੀ ਦਾ ਪ੍ਰਦਾਨ ਕਰਨ ਦੀ ਤਾਂ ਤੁਸੀਂ ਤਿਆਰ ਹੋ ਕਿ ਤੁਸੀਂ ਕਹਿੰਦੇ ਉਸ ਮੇਰੇ ਦਾ ਖਲੇ ਕਿਸੇ ਨੇ ਅਪਰੋਚ ਨਹੀਂ ਕੀਤਾ ਮੈਂ ਪਹਿਲਾਂ ਕਹਿ ਚੁੱਕਿਆ ਤੁਹਾਡੇ ਸਵਾਲ ਦਾ ਜਵਾਬ ਦੇ ਚੁੱਕਾ ਇਹ ਸੂਚੀ ਪਾਰਟੀ ਜਿਹੜੀ ਹੈ ਉਹ ਅਪਰੋਚ ਕਰਦੀ ਹੈ ਵਿਚਾਰ ਕੀਤੀ ਜਾ ਸਕਦੀ ਹੈ ਵਰਨਾ ਧੜਿਆਂ ਦੀ ਰਾਜਨੀਤੀ ਕਰਨੀ ਜਾਂ ਧੜਿਆਂ ਦੇ ਵਿੱਚ ਰਹਿ ਕੇ ਰਾਜ ਕਰਨੀ ਰਾਜਨੀਤੀ ਕਰਨੀ ਸਿਆਣਪ ਨਹੀਂ ਹੈ 아, 귀